ਚੇਤਾ ਰੱਖੀਏ, ਪੈਸਾ ਇਨਸਾਨ ਕੋਲੇ ਜਿੰਨਾ ਮਰਜ਼ੀ ਆ ਜਾਏ, ਪਰ ਕਦੇ ਵੀ ਆਪਣੇ ਪੈਸੇ ਦੇ ਨਾਲ, ਪੈਸੇ ਦੀ ਅਮੀਰੀ ਦੀ ਤਾਕਤ ਦੇ ਨਾਲ ਆਪਣੇ ਪਰਿਵਾਰ ਦਾ, ਆਪਣੇ ਜੀਆਂ ਦਾ ਦੁੱਖ, ਜੀਆਂ ਦੀ ਤਕਲੀਫ ਕਦੇ ਕਿਸੇ ਨੂੰ ਵੇਚ ਨਹੀਂ ਸਕਦਾ। ਤੇ ਪੈਸੇ ਦੀ ਤਾਕਤ ਦੇ ਨਾਲ ਕਦੇ ਵੀ ਸੁੱਖ ਖਰੀਦ ਕੇ ਆਪਣੇ ਪਰਿਵਾਰ, ਜੀਆਂ, ਬੱਚਿਆਂ ਵਿੱਚ ਲਿਆ ਨਹੀਂ ਸਕਦਾ, ਕਿਉਂਕਿ ਜਿਹੜਾ ਸਕੂਨ ਹੈ, ਜਿਹੜਾ ਸੁੱਖ ਆ, ਉਹ ਪੈਸਿਆਂ ਦੇ ਨਾਲ ਨਹੀਂ ਖਰੀਦਿਆ ਜਾਂਦਾ। ਇਹ ਸੁਭਾਅ ਦਾ ਹਿੱਸਾ ਏ। ਦੌਲਤ ਨਾਲ ਖਰੀਦੇ ਜਾਣ ਵਾਲਾ ਇਹ ਸੁੱਖ ਨਹੀਂ। ਭਗਤ ਕਬੀਰ ਸਾਹਿਬ ਜੀ ਦੇ ਕੋਲ ਕੁਝ ਅਮੀਰ ਲੋਕ ਆ ਕੇ ਬਹਿ ਗਏ ਤੇ ਇੱਕ ਨੇ ਵਿੱਚੋਂ ਬੋਲਣਾ ਸ਼ੁਰੂ ਕੀਤਾ, ਕਬੀਰ ਜੀ, ਅਸੀਂ ਦੁਨੀਆ ਦਾ ਸਕੂਨ, ਦੁਨੀਆ ਦਾ ਸੁੱਖ ਚਾਹੁੰਦੇ ਆ ਤੇ ਇਹ ਕੁਝ ਲੈਣ ਦੇ ਲਈ ਮਾਲਕ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ, ਉਹਦੇ ਵਿੱਚੋਂ ਦੱਸੋ ਦੇਣਾ ਕੀ ਹੈ? ਸਕੂਨ ਲੈਣ ਦੇ ਬਦਲੇ, ਸੁੱਖ ਲੈਣ ਦੇ ਬਦਲੇ ਸੋਨਾ ਤੱਕ ਦੇਣ ਨੂੰ ਤਿਆਰ ਆ, ਪੈਸਿਆਂ ਦੇ ਢੇਰ ਲਾਉਣ ਨੂੰ ਤਿਆਰ ਆ। ਕਬੀਰ ਸਾਹਿਬ ਜੀ ਨੇ ਰੋਕ ਲਿਆ, ਕਹਿੰਦੇ ਚੇਤਾ ਰੱਖਿਓ ਦੁਨੀਆ ਦੇ ਲੋਗੋ, ਆਪਣਾ ਪੈਸਾ ਆਪਣੇ ਕੋਲ ਰੱਖੋ। ਇਹ ਅਮੀਰੀ, ਇਹ ਪੈਸਾ, ਇਹ ਦੌਲਤ, ਇਹਨਾਂ ਦੇ ਨਾਲ ਕਦੇ ਵੀ ਅੰਦਰਲਾ ਸਕੂਨ ਨਹੀਂ ਮਿਲਦਾ ਹੁੰਦਾ। ਜਿਸ ਦਾਤੇ ਕੋਲੇ ਦਾਤਾਂ ਇਹਨਾਂ ਸੁੱਖ ਦੀਆਂ, ਉਹਨੂੰ ਆਪਣਾ ਮਨ ਦੇਣਾ ਪੈਂਦਾ ਹੈ। ਕਦੇ ਸੋਨੇ ਦੇ ਢੇਰ ਲਾ ਕੇ, ਕਦੇ ਪੈਸੇ ਦੇ ਢੇਰ ਲਾ ਕੇ ਸਕੂਨ ਸੁੱਖ ਦਾਤੇ ਕੋਲੋਂ ਨਹੀਂ ਮਿਲਿਆ। ਕਬੀਰ ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲੀਆ ਹੈ ਮੋਲ। ਮਨ ਦੀਆਂ ਲਗਾਮਾਂ ਪਕੜਾਉਣੀਆਂ ਪੈਂਦੀਆਂ ਉਸ ਦਾਤੇ ਦੇ ਅੱਗੇ। ਪੈਸੇ ਦੇ ਢੇਰ ਲਾ ਕੇ ਕਦੇ ਸਕੂਨ ਨਹੀਂ ਮਿਲੇ।